ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ, ਜਿਹੜਾ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਦਿਓਗੇ। ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ। ਤੇ ਸਰ, ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਹ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ, ਇਹ ਪੰਜਾਬ ਦੀ ਬੈਟਰਮੈਂਟ ਦੇ ਲਈ I think ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ। ਤੇ ਸਰ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਦਾਂ ਦੇ ਮੌਕੇ ਦੇਣ ਲਈ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ sir.
ਤੁਹਾਡੀ ਮਿਹਨਤ, ਤੁਹਾਡੀ ਮਿਹਨਤ ਹੈ ਸੁਖਚੈਨ ਕੌਰ ਜੀ।
Thank you sir.
ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ।
Sir,
ਮੇਰਾ ਤਾਂ ਨਾਂ ਹੀ ਲੱਗੀ ਜਾਂਦਾ, ਮਿਹਨਤਾਂ ਤੁਹਾਡੀਆਂ ਨੇ ਅਸਲ।
ਸਰ, ਜਰਨੈਲ ਤਕੜਾ ਹੋਵੇ, ਫੌਜਾਂ ਆਪੇ ਤਕੜੀਆਂ ਹੋ ਜਾਂਦੀਆਂ ਨੇਗੀਆਂ। ਜਰਨੈਲ ਜਿਹੜਾ ਸਰ, ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਨਾ ਸਰ, ਇੱਕ ਲੜਾਈ ਉਧਰ ਨੂੰ ਜਾਂਦੀ ਆ। ਸਾਡਾ ਜਦੋਂ ਲੀਡਰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ, ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ।
Good luck.
ਤੇ ਮੈਨੂੰ ਲੱਗਦਾ ਕਿ ਸਾਨੂੰ ਪੰਜਾਬ ਨੂੰ ਇੱਕ ਬਹੁਤ ਵਧੀਆ ਲੀਡਰ ਮਿਲਿਆ ਤੇ ਇਸ ਲੀਡਰ ਤੋਂ ਸਾਨੂੰ ਹਮੇਸ਼ਾ ਇੱਕ ਚੰਗੀ ਉਮੀਦ ਰਹੇਗੀ। ਤੇ ਲੀਡਰ ਵੀ ਮੈਨੂੰ ਲੱਗਦਾ ਸਾਡੀਆਂ ਉਮੀਦਾਂ ਤੇ ਪੂਰਾ ਹੀ ਖਰਾ ਉਤਰਦਾ ਸਰ।
ਉਹ ਹੈ ਵੀ ਸੰਗਰੂਰ ਦਾ ਹੀ ਹੈ।
ਹਾਂਜੀ ਸਰ, ਸਾਡਾ ਜ਼ਿਲ੍ਹਾ ਸੰਗਰੂਰ ਸਰ। ਤੇ thank you so much sir, ਬਹੁਤ ਬਹੁਤ ਧੰਨਵਾਦ sir.
ਓਕੇ, ਗੁੱਡ ਲੱਕ, ਵਧਾਈਆਂ, ਬਹੁਤ ਬਹੁਤ ਵਧਾਈਆਂ, ਬਹੁਤ।
Thank you sir, thank you so much.
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜਸਪ੍ਰੀਤ ਕੌਰ, ਮੈਂ ਪਿੰਡ ਖੋਖਰ ਕਲਾਂ ਤੋਂ ਜੀ, ਜ਼ਿਲ੍ਹਾ ਸੰਗਰੂਰ ਦੀ ਹਾਂ ਜੀ। ਮੈਂ ALM ਦੀ ਭਰਤੀ ਲਈ ਅੱਜ ਨਿਯੁਕਤੀ ਪੱਤਰ ਲੈਣ ਆਈ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਬਹੁਤ ਟਾਈਮ ਤੋਂ ਟਰਾਈ ਕਰ ਰਹੀ ਸੀਗੀ।
ਗੋਬਿੰਦਗੜ੍ਹ ਖੋਖਰ,
ਹਾਂਜੀ ਸਰ, ਜਿੱਥੇ ਤੁਹਾਡੀ ਭੂਆ ਜੀ,
ਹਾਂ।
ਉਹਨਾਂ ਦੇ ਘਰਾਂ 'ਚੋਂ ਹੀ ਹੈ ਜੀ।
ਅੱਛਾ, ਮੈਂ ਗਰਮੀਆਂ ਦੀਆਂ ਛੁੱਟੀਆਂ 'ਚ ਮੈਂ ਜਾਂਦਾ ਰਿਹਾ।
ਹਾਂਜੀ ਸਰ। ਹਾਂਜੀ ਸਰ, ਉਦੋਂ ਅਸੀਂ ਉੱਥੇ ਹੀ ਸੀਗੇ, ਰੋਟੀ ਬਣਾ ਰਹੇ ਸੀ ਜਦੋਂ ਤੁਸੀਂ ਆਏ ਸਰ। ਉਹਨਾਂ ਨੇ ਮੈਨੂੰ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਹੋ, ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਜੀ ਉਹ ਸਰ, ਵੀ ਅਸੀਂ ਉੱਥੋਂ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਜੀ। ਸਾਡੇ ਸਾਰੇ ਪਰਿਵਾਰ ਵੱਲੋਂ ਹੀ ਬਹੁਤ ਬਹੁਤ thank you ਜੀ।
ਬਹੁਤ ਮੁਬਾਰਕਾਂ ਜਸਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ।
ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ,
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ, ਇਟਲੀ ਸੀ ਸਰ, ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ,
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ ਹਾਂਜੀ ਸਰ, ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਕਮਾਲ ਹੈ, ਵਾਹ ਵਾਹ
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, ਮੇਰੇ ਤੇ ਮੇਰੇ ਪਰਿਵਾਰ ਵੱਲੋਂ।
ਵਾਹ, ਬਹੁਤ ਮਿਹਰਬਾਨੀ।
Thank you sir, ਬਹੁਤ ਬਹੁਤ।
Good luck, good luck.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ
ਸਰ, ਮੈਂ ਗੁਰਵਿੰਦਰ ਸਿੰਘ, ਫਾਦਰ ਨੇਮ ਸਰਦਾਰ ਗੁਰਨਾਮ ਸਿੰਘ।
ਜੀ।
ਸਰ, ਨੰਗਲਦਿਆਲ ਸਿੰਘ ਪਿੰਡ ਜੰਡਿਆਲਾ ਗੁਰੂ ਹਲਕਾ ਤੋਂ ਆਇਆ ਹਾਂ ਮੈਂ ਸਰ।
ਹੈਲੋ,
ਥੋੜਾ ਨੇੜੇ ਕਰ ਲਓ ਮਾਈਕ,
ਨੇੜੇ ਕਰਕੇ ਬੋਲ।
ਹਾਂਜੀ, ਜੰਡਿਆਲਾ ਗੁਰੂ ਹਲਕੇ ਤੋਂ ਆਇਆ ਹਾਂ ਸਰ ਮੈਂ।
ਮਾਈਕ ਨੇੜੇ ਕਰ ਲਓ ਥੋੜਾ।
ਹੈਲੋ, ਮੈਂ ਜੰਡਿਆਲਾ ਗੁਰੂ ਹਲਕੇ ਤੋਂ ਆਇਆ ਹਾਂ ਸਰ।
ਹਾਂ,
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ, ਈਟੀਓ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰ। ਇਹ ਮੈਂ ਦਿਲੋਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਸਰ, ਮੈਂ ਬਹੁਤ ਮਤਲਬ ਗਰੀਬ ਗਰੀਬ ਪਰਿਵਾਰ ਤੋਂ ਆਇਆ ਹਾਂ ਸਰ। ਮੇਰੇ ਪਰਿਵਾਰ 'ਚ ਪਹਿਲੀ ਵਾਰੀ ਨੌਕਰੀ ਮਿਲਣ ਜਾ ਰਹੀ ਹੈ। ਪਹਿਲੀ ਵਾਰੀ ਮੈਂ ਬੋਲ ਰਿਹਾ ਸਟੇਜ ਦੇ ਉੱਪਰ, ਥੋੜ੍ਹਾ ਜਿਹਾ ਮੈਨੂੰ ਕੰਫਰਟੇਬਲ ਜਿਹਾ ਮਹਿਸੂਸ ਨਹੀਂ ਹੋ ਰਿਹਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਬੋਲਣਾ ਬੋਲਣਾ, ਕੋਈ ਨਹੀਂ, ਏਦਾਂ ਹੀ ਹੋ ਜਾਂਦਾ ਹੁੰਦਾ, ਹੌਲੀ ਹੌਲੀ ਕੌਨਫੀਡੈਂਸ ਆ।
Thank you sir, thank you, thank you sir. ਮੈਂ ਹਰਭਜਨ ਸਿੰਘ ਈਟੀਓ ਸਾਹਿਬ ਦੇ ਹਲਕੇ ਤੋਂ ਵੀ ਆਇਆ ਤੇ ਸਰ ਉਹ ਬਹੁਤ ਜ਼ਿਆਦਾ ਵਿਕਾਸ ਕਰਾਇਆ ਸਰ ਇਹਨਾਂ ਨੇ ਸਾਡੇ ਹਲਕੇ ਦਾ। Thank you sir,
ਬਹੁਤ ਬਹੁਤ ਧੰਨਵਾਦ।
thank you sir, thank you sir,
Thank you Gurvinder, thank you. ਮੁਬਾਰਕਾਂ ਬਹੁਤ ਬਹੁਤ ਪਰਿਵਾਰ।
thank you, thank you sir.
Sir, ਮੈਂ ਗਗਨਦੀਪ ਕੌਰ, ਦਸੂਆ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ ਤੇ ਹੁਣ ਮੈਂ ਪੰਚਕੂਲਾ ਵਿਖੇ ਮੈਰਿਡ ਹਾਂ। ਸਰ, ਮੈਂ ਅੱਜ 2 ਸਾਲ ਪਹਿਲੇ ਇੱਥੇ ਜੇਈ ਸਬ ਸਟੇਸ਼ਨ PSTCL ਦੇ ਅੰਦਰ ਤੁਹਾਡੇ ਹੱਥੋਂ ਨਿਯੁਕਤੀ ਪੱਤਰ ਲਿਆ ਸੀ ਤੇ ਅੱਜ ਮੈਂ 2 ਸਾਲ ਦੇ ਅੰਦਰ ਅੰਦਰ AEOT electrical ਲਈ ਨਿਯੁਕਤੀ ਪੱਤਰ ਤੁਹਾਡੇ ਕੋਲੋਂ ਲੈਣ ਆਈ ਹਾਂ।
ਵਾਹ ਵਾਹ, ਦੂਜੀ ਨੌਕਰੀ ਹੋ ਗਈ ਮਤਲਬ।
ਹਾਂਜੀ, ਔਰ ਸਰ, ਇਹ ਤੁਹਾਡੀ ਸਰਕਾਰ ਦੇ ਅੰਡਰ ਹੀ ਹੋ ਪਾਇਆ ਹੈ। ਸਰ, ਮੈਂ ਗੱਲ ਕਹੂੰਗੀ, ਤੁਸੀਂ ਪੰਜਾਬ ਚੋਂ ਬਾਹਰ ਜਾਣ ਦੀ ਲਹਿਰ ਰੋਕ ਦਿੱਤੀ ਸਰ, ਇਹ ਬਹੁਤ ਵੱਡੀ ਗੱਲ।
ਪਰਮਾਤਮਾ, ਪਰਮਾਤਮਾ।
ਸਰ, ਤੁਸੀਂ ਕਿਹਾ ਸੀ ਹਰ ਬੱਚਾ ਆਪਣੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲਏਗਾ ਤੇ ਅੱਜ ਮੈਂ ਬੜੇ ਮਾਣ ਨਾਲ ਕਹਿਣਾ ਚਾਹੂੰਗੀ ਕਿ ਮੈਂ ਬੀਟੈਕ ਐਮਟੈਕ ਹੋਲਡਰ ਅੱਜ ਆਪਣੀ ਐਸਡੀਓ ਦੀ ਪੋਸਟ ਲਈ ਇੱਥੇ ਨਿਯੁਕਤੀ ਪੱਤਰ ਲੈਣ ਆਈ
ਵਾਹ ਵਾਹ, ਮੁਬਾਰਕਾਂ ਬਹੁਤ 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 ਮੁਬਾਰਕਾਂ ਗਗਨ।
ਹਾਂ। ਮੈਂ ਥੋੜੀ ਇੱਕ ਵਾਪਰਾ ਜੀ ਉਹ ਮੇਰੇ ਨਾਲ ਘਟੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਰ, ਮੈਂ ਮੀਡੀਆ ਨਾਲ ਸਾਡੀ ਇੰਟਰੈਕਸ਼ਨ ਹੋ ਰਹੀ ਸੀ ਤੇ ਸਾਡੇ ਵਿੱਚੋਂ ਹੀ ਨੇ ਲਵਪ੍ਰੀਤ ਬਰਾੜ ALM, ਮੈਂ ਫਸਟ ਟਾਈਮ ਮਿਲੀ ਉਹਨਾਂ ਨੂੰ ਤੇ ਜਦੋਂ ਮੈਂ ਦੱਸਿਆ ਕਿ ਮੈਂ ਗੇਟ ਕੁਆਲੀਫਾਈ ਕਰਕੇ ਐਸਡੀਓ ਦੀ ਭਰਤੀ ਹੋਣ ਜਾ ਰਹੀ ਹੈ ਮੇਰੀ, ਤੇ ਸਰ ਉਹ ਡਿਪਲੋਮਾ ਹੋਲਡਰ ਨੇ, ਉਹਨਾਂ ਨੇ ਕਿਹਾ, ਮੈਮ, ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ? ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ AEOT ਵਿੱਚ ਲੱਗਣਾ ਚਾਹਾਂਗਾ। ਸਰ, ਇਹ ਸੋਚ ਬਦਲਤੀ ਤੁਸੀਂ, ਇਹ ਬਹੁਤ ਵੱਡੀ ਗੱਲ ਹੈ। ਐਂਡ ਹਾਂਜੀ ਸਰ।
ਦੱਸ ਦਿਓ ਹੁਣ। ਹਾਂ, ਉਹਨੂੰ ਦੱਸ ਦਿਓ।
ਸਰ, ਮੈਂ ਹਾਂਜੀ ਸਰ, ਮੈਂ 500 ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਹਾਂ, ਟੀਚਿੰਗ 'ਚ ਰਹਿ ਚੁੱਕੀ ਹਾਂ ਸਰ ਮੈਂ, ਤੇ ਇਹ ਮੇਰਾ ਇੱਕ ਸੁਪਨਾ ਵੀ ਰਹੇਗਾ ਇੱਥੇ ਜਿੰਨੇ ਵੀ ਬੱਚੇ ਜਾਂ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ, ਮੈਂ ਬਹੁਤ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਚੀਜ਼ 'ਚ। ਸਰ, ਮੈਂ CMD sir ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਲਾਸਟ ਈਅਰ 125 ਐਸਡੀਓਜ਼ ਦੀ ਭਰਤੀਆਂ ਆਈਆਂ, ਉਹਦੇ ਬਾਅਦ ਅਗਲੇ ਹੀ ਸਾਲ ਸਰ, ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ, 100 ਭਰਤੀਆਂ ਹੋਰ AEOT ਦੇ ਵਿੱਚ।
And sir, ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ, ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਨੀ, ਸਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ, ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਹਿਗੁਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
And sir, I wish you for your great health, ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ ਝੇਲ ਲੈਂਦੇ ਹੋ, ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ। Thank you, sir, and thank you, CMD sir, it means a lot.
Good luck, good luck.
Thank you.
Sukhchain Kaur ji.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਖਚੈਨ ਕੌਰ ਹੈ, ਮੈਂ ਸ਼ਹਿਰ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ। ਸਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ, ਤੇ ਇਹ ਸਰਕਾਰ ਸਰ ਪੂਰੀ ਸਾਡੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ। ਸਾਡੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਲਿਆ ਰਹੀ ਹੈ ਜੋ ਮਤਲਬ ਪਹਿਲੀ ਸਰਕਾਰ 'ਚ ਅਸੀਂ ਸੋਚ ਵੀ ਨਹੀਂ ਸਕਦੇ ਸੀ, ਤੇ ਕਿੰਨੇ ਰੁਜ਼ਗਾਰ ਦੇ ਮੌਕੇ, ਉਸੇ ਮੌਕੇ ਦੇ ਅੱਜ ਅਸੀਂ ਲਗਭਗ 1300 ਕੈਂਡੀਡੇਟ ਜਿਹੜੇ ਆ ਭਾਗੀਦਾਰ ਬਣ ਰਹੇ ਆ। ਇਹਦੇ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਸਰ ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ, ਜਿਹੜਾ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਦਿਓਗੇ। ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ। ਤੇ ਸਰ ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਹ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ, ਇਹ ਪੰਜਾਬ ਦੀ ਬੈਟਰਮੈਂਟ ਦੇ ਲਈ I think ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ। ਤੇ ਸਰ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਦਾਂ ਦੇ ਮੌਕੇ ਦੇਣ ਲਈ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ। ਸਰ
ਤੁਹਾਡੀ ਮਿਹਨਤ ਹੈ ਸੁਖਚੈਨ ਕੌਰ ਜੀ।
Thank you sir.
ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ।
ਸਰ
ਮੇਰਾ ਤਾਂ ਨਾਂ ਹੀ ਲੱਗੀ ਜਾਂਦਾ, ਮਿਹਨਤਾਂ ਤੁਹਾਡੀਆਂ ਨੇ ਅਸਲ।
ਸਰ ਜਰਨੈਲ ਤਕੜਾ ਹੋਵੇ, ਫੌਜਾਂ ਆਪੇ ਤਕੜੀਆਂ ਹੋ ਜਾਂਦੀਆਂ ਨੇਗੀਆਂ। ਜਰਨੈਲ ਜਿਹੜਾ ਸਰ ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਨਾ ਸਰ, ਇੱਕ ਲੜਾਈ ਉਧਰ ਨੂੰ ਜਾਂਦੀ ਆ। ਸਾਡਾ ਜਦੋਂ ਲੀਡਰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ, ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ।
Good luck.
ਤੇ ਮੈਨੂੰ ਲੱਗਦਾ ਕਿ ਸਾਨੂੰ ਪੰਜਾਬ ਨੂੰ ਇੱਕ ਬਹੁਤ ਵਧੀਆ ਲੀਡਰ ਮਿਲਿਆ ਤੇ ਇਸ ਲੀਡਰ ਤੋਂ ਸਾਨੂੰ ਹਮੇਸ਼ਾ ਇੱਕ ਚੰਗੀ ਉਮੀਦ ਰਹੇਗੀ। ਤੇ ਲੀਡਰ ਵੀ ਮੈਨੂੰ ਲੱਗਦਾ ਸਾਡੀਆਂ ਉਮੀਦਾਂ ਤੇ ਪੂਰਾ ਹੀ ਖਰਾ ਉਤਰਦਾ ਹੈ ਸਰ।
ਉਹ ਹੈ ਵੀ ਸੰਗਰੂਰ ਦਾ ਹੀ ਹੈ।
ਹਾਂਜੀ ਸਰ, ਸਾਡਾ ਜ਼ਿਲ੍ਹਾ ਸੰਗਰੂਰ ਸਰ। ਤੇ thank you so much sir, ਬਹੁਤ ਬਹੁਤ ਧੰਨਵਾਦ sir.
ਓਕੇ, ਗੁੱਡ ਲੱਕ, ਵਧਾਈਆਂ, ਬਹੁਤ ਬਹੁਤ ਵਧਾਈਆਂ, ਬਹੁਤ।
Thank you sir, thank you so much.